ਇਸ ਵੀਡੀਓ ਵਿੱਚ ਕਾਪੀਰਾਈਟ ਫੇਅਰ ਯੂਜ਼ ਦਾ ਇਸਤੇਮਾਲ ਕੀਤਾ ਗਿਆ ਹੈ, ਜਿਸ ਨਾਲ ਕਿ ਇਸ ਦੇ ਵਿੱਚ ਵਰਤੀਆਂ ਗਈਆਂ ਕਿਸੇ ਵੀ ਵੀਡੀਓਜ਼ ਤੇ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਪਾ ਸਕਦੇ। ਜੇ ਕੋਈ ਕਾਪੀਰਾਈਟ ਸਟ੍ਰਾਈਕ ਪਾਉਂਦਾ ਹੈ ਤਾਂ ਅਕੋਰਡਿੰਗ ਟੂ ਐਕਟ ਉਹਨੂੰ ਵਾਪਸ ਕਾਪੀਰਾਈਟ ਸਟ੍ਰਾਈਕ ਮਿਲੇਗੀ। ਇਸ ਕਰਕੇ ਆਪਣੀ ਨਿੱਕੀ ਦਾ ਰਿਸ਼ਤਾ ਨਾ ਦਿਓ ਤੇ ਵੀਡੀਓ ਬਸ ਇੰਜੋਏ ਕਰੋ।
ਕਦ ਸਾਹਾਂ ਵਿੱਚ ਕੋਈ ਵਸ ਗਿਆ।
ਸਵਾਗਤ ਨਹੀਂ ਕਰੋਗੇ ਹਮਾਰਾ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਕਹਿੰਦੇ ਸਾਡੀ ਗੈਰ ਹਾਜ਼ਰੀ ਚ Ruksar ਤੇ ਲੱਗੇ ਦੋਸ਼ ਤੇ ਮਣੀ ਬਾਈ ਜੀ ਆਟੋ ਵਾਲੇ ਦੇ ਖੁਸ਼ੀ ਚ ਉੱਡ ਗਏ ਹੋਸ਼।
ਫੁੱਲ ਤੇ ਫੁੱਲ ਸਿੱਟੀ ਜਾਂਦੇ ਆ, ਥਾਊਜ਼ੈਂਡ ਫੁੱਲ ਬਾਈ ਕਾਹਨੂੰ।
Babbu Maan ਦੇ ਫੈਨਾਂ ਦੀ ਵੀ ਕਲਾਸ ਲਾਵਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਇੱਕ ਪ੍ਰੀ ਮੈਚੁਰ ਲਵ ਸਟੋਰੀ ਸੁਣਾਵਾਂਗੇ। ਹਰਜੋਤ ਵੜੈਚ ਨੇ ਆਪਣਾ ਮੁੱਲ ਪਾਤਾ ਵਿੱਚ ਕਰੋੜਾਂ ਤੇ ਆਜੋ ਫਿਰ ਫਰੈਸ਼ ਵਾਲਿਓ ਦਈਏ ਖੱਟਾ ਮਿੱਠਾ ਤੇ ਕੋੜਾ ਲੋੜਾ। ਸਭ ਤੋਂ ਪਹਿਲਾਂ ਇੱਕ ਛੋਟੀ ਤੋਤੋ ਤੇ ਮੈਨਾਂ ਦੇ ਪਿਆਰ ਤੇ ਆਈਏ, ਮਤਲਬ ਤੁਹਾਨੂੰ ਇੱਕ ਪ੍ਰੇਮ ਕਥਾ ਸੁਣਾਈਏ।
ਇਹ ਮੈਨੂੰ ਕਹਿੰਦੇ ਰੋਜ਼ ਰੋਜ਼ ਪੈਰਾਂ ਥੱਲੇ ਰੱਖ ਲਓ। ਮੈਂ ਕਿਹਾ ਪੈਰਾਂ ਥੱਲੇ ਮੈਂ ਇੰਨਾ ਥੋੜੀ ਨੀਚੇ ਤੁਹਾਨੂੰ ਗਿਰਾਣਾ ਹੈ।
ਹਾਂ ਬਿਲਕੁਲ, ਇੰਨਾ ਕੱਚਾ ਤਾਂ ਅਗਲੇ ਨੇ ਪੈਰਾਂ 'ਚ ਪੈ ਕੇ ਨਹੀਂ ਹੋਣਾ ਸੀ, ਜਿਹਨਾਂ ਤੋਂ ਇੰਟਰਵਿਊ 'ਚ ਦੱਸ ਦੱਸ ਕੇ ਕਰੀ ਜਾਨੀ ਆ। ਉਹਨੂੰ ਭਾਵੇਂ ਫੁੱਟ ਫੈਟਿਸ਼ ਹੋਵੇ, ਸਾਲੀ ਐਵੇਂ ਫੀਲਿੰਗ ਲੈ ਗਈ। ਗਲਤੀ ਮੁੰਡੇ ਦੀ ਵੀ ਨਹੀਂ ਗੀ। 3-4 ਦਿਨ ਜਦੋਂ ਟੈਸਟੋਸਟੇਰੋਨ ਲੈਵਲ ਵਧਾਉਣ ਦੇ ਚੱਕਰ 'ਚ ਹੱਥ ਰੱਸੀ ਛੱਡੀ ਹੋਵੇ ਨਾ, ਤਾਂ ਇਦਾਂ ਹੀ ਪਿਆਰ ਹੁੰਦਾ। ਫੇਰ ਠਰਕ ਗੱਭਰੂ ਦਾ ਉੱਡ ਜੂ ਉੱਡ ਜੂ।
ਇਹ ਮੈਨੂੰ ਕਹਿੰਦੇ ਰੋਜ਼ ਰੋਜ਼ ਪੈਰਾਂ ਥੱਲੇ ਰੱਖ ਲਓ। ਮੈਂ
ਬਾਈ ਸਟਿਲ ਸੋਚ ਰਿਹਾ ਕਿ ਕਾਸ਼ ਉਸ ਦੇ ਨੈਟ ਪੈਕ ਮੁੱਕਿਆ ਹੁੰਦਾ।
ਤੇ ਨਾਲ ਹੀ ਮੇਰੇ ਭਰਾ ਦਾ ਦੋਸਤ ਟੱਕਰ ਗਿਆ ਤੇ ਉਹਨੇ ਰੋਕ ਲਿਆ ਉੱਥੇ, ਕਹਿੰਦਾ ਮੈਂ ਤੇਰੇ ਭਰਾ ਨੂੰ ਬੁਲਾਉਂਦਾ ਹੈ। ਤੇ ਨਾਲ ਮੰਮਾ ਵੀ ਆ ਗਏ, ਮੈਨੂੰ ਕੀ ਪਤਾ ਮੰਮਾ ਨੇ ਆ ਜਾਣਾ। ਫਿਰ ਇਹ ਡਰਦੇ ਪਏ ਸੀ, ਕਹਿੰਦੇ ਮੈਨੂੰ ਛੱਡ ਦੋ। ਮੈਂ ਕਿਹਾ ਉਹੋ ਜਿਹੀ ਕੁੜੀ ਨਹੀਂ ਹੈ ਮੈਂ, ਮੈਂ ਤੁਹਾਡਾ ਸਟੈਂਡ ਲੈਣਾ ਹੈ, ਤੁਸੀਂ ਮੇਰਾ ਹੱਥ ਫੜੋ ਤਾਂ ਸਹੀ।
ਜਿਹਦੇ ਲਈ ਸਟੈਂਡ ਲੈਣਾ ਸੀ ਪਹਿਲਾਂ ਉਹਨੂੰ ਤਾਂ ਪੁੱਛ ਲੈਂਦੀ, ਕੀ ਪਤਾ ਅਗਲੇ ਨੇ ਲਰਨਿੰਗ ਲਾਇਸੈਂਸ ਬਣਾਉਣਾ ਹੋਵੇ। ਪਤਲੇ ਪੈ ਜੋ ਡੰਪ ਟਰੱਕ ਦਾ ਡੀਜੇ ਪੈ ਗਿਆ। ਇਹੋ ਜਿਹਾ ਪਹਿਲਾਂ ਆਪਣੇ ਦੋਸਤਾਂ ਨੂੰ ਦੱਸਦਾ ਹੁੰਦਾ, ਭਰਾਵਾ ਬਹੁਤ ਖੁੱਲੀ ਆ ਮਹਾਰਾਜ, ਬਿਲਕੁਲ ਓਪਨ। ਤੇ ਬਾਅਦ ਚ ਉਹੀ ਦੋਸਤਾਂ ਦੇ ਮੂੰਹ ਮੱਥਾ ਲੱਗਣੋਂ ਵੀ ਜਾਂਦਾ। ਮਸਾਂ ਵਿਚਾਰਾ ਜਾਨ ਛਡਾ ਕੇ ਭੱਜਣ ਲੱਗਾ ਸੀ, ਪਰ ਅਗਲੀ ਇਹੋ ਜਿਹੀ ਕੁੜੀ ਨਹੀਂ ਆ।
ਮੈਂ ਕਿਹਾ ਉਹੋ ਜਿਹੀ ਕੁੜੀ ਨਹੀਂ ਹੈ ਮੈਂ, ਮੈਂ ਤੁਹਾਡਾ ਸਟੈਂਡ ਲੈਣਾ ਹੈ, ਤੁਸੀਂ ਮੇਰਾ ਹੱਥ ਫੜੋ ਤਾਂ ਸਹੀ।
ਅਗਲੀ ਦੇ ਹੱਥ ਮਸਾਂ ਇੱਕ ਬਲੌਂਡ ਹੇਅਰ ਵਾਲਾ ਆਇਆ ਸੀ, ਹੁਣ ਨਹੀਂ ਜਾਣ ਦਿੰਦੀ।
ਤੇ ਇਸ ਕਰਕੇ ਇਹ ਡਰਦੇ ਪਏ, ਇੰਨਾ ਜ਼ਿਆਦਾ ਡਰ ਚੁੱਕੇ ਸੀ। ਤੇ ਇਹ ਫਿਰ ਕਹਿੰਦੇ ਨਹੀਂ ਮੈਨੂੰ ਜਾਣ ਦੋ, ਜਾਣ ਦੋ। ਮੈਂ ਇਹਨਾਂ ਦਾ ਹੱਥ ਫੜਿਆ, ਮੈਂ ਇਹਨਾਂ ਨੂੰ ਜਾਣ ਨਹੀਂ ਦਿੱਤਾ, ਇਹ ਜਾ ਰਹੇ ਸੀ ਮੈਨੂੰ ਛੱਡ ਕੇ, ਇੰਨਾ ਜ਼ਿਆਦਾ ਡਰ ਚੁੱਕੇ ਸੀ।
ਹਾਂ, ਵਿਆਹ ਤੋਂ ਬਾਅਦ ਤਾਂ ਬਾਈ ਬਹੁਤ ਜ਼ਿਆਦਾ ਹਸਮੁਖ ਬਣ ਗਿਆ। ਸਟਿਲ ਵਿਚਾਰੇ ਦੇ ਅੱਖਾਂ 'ਚ ਡਰ ਹੀ ਹੈ। ਇਹੋ ਜਿਹੇ ਕੱਪੜਿਆਂ ਦੀ ਬਾਅਦ 'ਚ ਅਖਬਾਰਾਂ 'ਚ ਖਬਰ ਲੱਗਦੀ।
परिसर में उस समय भगदड़ मच गई जब एक पत्नी ने अपनी बेटी के साथ मिलकर अपने ही पति की चप्पलों से जमकर पिटाई शुरू कर दी।
ਬਾਈ ਕੱਲਾ ਇੱਥੇ ਨਹੀਂ, ਘਰੇ ਵੀ ਹੈਂਗ ਹੀ ਰਹਿੰਦਾ ਹੈ, ਖੜਾ ਕਰਕੇ ਆਪ ਉੱਤੇ ਛਾਲਾਂ ਮਾਰਦੀ ਹੋਣੀ। ਜ਼ਿੰਦਗੀ 'ਚ ਇੰਨਾ ਵੱਡਾ ਸਦਮਾ ਲੱਗਾ ਕਿ ਬਾਈ ਉਦੋਂ ਦਾ ਹੀ ਫਰੀਜ਼ ਆ।
ਕਿ ਤੇਰਾ ਵਿਆਹ ਕਰਾ ਦੇਣਾ ਹੁਣ, ਤੈਨੂੰ ਕੁਝ ਨਹੀਂ ਕਰਾਣਾ, ਗੇਮ ਵੀ ਨਹੀਂ ਕਰਾਣੀ, ਪੜ੍ਹਾਈ ਵੀ ਨਹੀਂ ਕਰਨੀ। ਤੇ ਫਿਰ ਮੈਂ ਕਿਹਾ ਕੋਈ ਨਾ ਛੱਡ ਦੇਵਾਂਗੀ। ਮੈਂ ਕਿਹਾ ਕੋਈ ਨਹੀਂ, ਮੈਂ ਗੇਮ ਗੂਮ ਕੁਝ ਨਹੀਂ ਕਰਨੀ, ਮੈਂ ਛੱਡ ਦੇਣੀ ਹੈ।
ਆਹੋ, ਜਦੋਂ ਅਗਲੀ ਦੀ ਗੇਮ ਹੀ ਪੈ ਗਈ, ਉਦੋਂ ਉਹਨੇ ਗੇਮ ਦਾ ਕੀ ਕਰਨਾ? ਇਹੋ ਜਿਹੀ ਨੇ ਬਾਦਲ ਵਾਲੇ ਸਾਈਕਲ ਦਾ ਪਿੰਡ 'ਚ ਭਰਪੂਰ ਇਸਤੇਮਾਲ ਕੀਤਾ ਹੁੰਦਾ। ਨਾਲ ਦੇ ਦੀ ਮੰਮੀ ਡੈਡੀ ਨੂੰ ਖੇਤ ਰੋਟੀ ਫੜਾਉਣ ਗਈ, ਨਾਲ ਦੀ ਨਾਲ ਤਿਆਰ ਬਰ ਤਿਆਰ।
ਅੱਛਾ, ਆ ਰਹੀ ਹੈ ਮੈਂ ਤੇਰੇ ਕੋਲ, ਠੀਕ ਹੈ, ਟੈਨਸ਼ਨ ਨਾ ਲੈ। ਹਾਂ ਦੇਖ, ਪਹੁੰਚਣ ਵਾਲੀ ਹੈ ਬਸ, 5 ਮਿੰਟ ਦਾ ਰਾਹ ਹੈ, ਚਾਹ ਬਣਾ ਕੇ ਰੱਖੀ ਤੂੰ।
ਪਹਿਲਾਂ ਕਿਹੜੀ ਗੇਮ ਕਰਦੇ?
ਮੈਂ ਜੂਡੋ ਸਪੋਰਟਸ ਪਲੇਅਰ ਆ।
ਵਿਚਾਰਾ ਤਾਂ ਹੀ ਸਹਿਮਾ ਬੈਠਾ, ਇਹਦੇ ਤੇ ਸ਼ਾਮੀ ਹੋਈ ਆਹੂਆ ਕਰਦੀ ਹੋਣੀ ਆ। ਤੇ ਉਹੋ ਜਿਹਾ ਵਿੱਚ ਲੈਣੀ ਦੇ ਆਵਾਮ ਟੀਵੀ ਵਾਲੇ, ਕਿਸੇ ਦੀ ਛੱਡੀ ਹੋਵੇ, ਕਿਸੇ ਦੀ ਭੱਜੀ ਹੋਵੇ, ਕਿਸੇ ਦੀ ਕੱਢੀ ਹੋਵੇ, ਸਾਲੇ ਬਿਠਾ ਕੇ ਇੰਟਰਵਿਊ ਕਰਨ ਲੱਗ ਪੈਂਦੇ।
ਜਿੱਦਾਂ ਪਹਿਲੇ ਸਾਡੇ ਮਤਲਬ ਗੱਲਬਾਤ ਚੱਲੀ, ਜਿੱਦਾਂ ਮਤਲਬ ਇਹਨਾਂ ਦੇ ਘਰ ਦੇ ਕੋਲ ਪਾਰਕ ਹੁੰਦੀ ਸੀ ਤੇ ਜਾਂਦੀ ਹੁੰਦੀ ਸੀ। ਮਤਲਬ ਮੇਰੀ ਫਰੈਂਡਸ ਨਾਲ ਉਸ ਦਿਨ ਮੈਂ ਚੱਲੀ ਸੀ ਨਕੋਦਰ ਤੇ ਲਗਾਤਾਰ ਜਾਂਦੀ ਰਹੀ ਤੇ ਉੱਥੇ ਮੈਨੂੰ ਇਹ ਟੱਕਰੇ।
ਲੋਕ ਤਾਂ ਅੱਗੇ ਐਕਸਰਸਾਈਜ਼ ਕਰਕੇ ਖੁਸ਼ ਨਹੀਂ ਰਹਿੰਦੇ ਖੁੰਦੇ, ਪਾਰਕ ਜਾਣ ਤੋਂ ਆ ਗੱਲਾਂ ਨੇ ਢਾ ਦੇਣੇ।
ਫਿਰ ਇਹਨਾਂ ਨੇ ਮੇਰੇ ਕੋਲ ਮੇਰਾ ਨੰਬਰ ਮੰਗ ਲਿਆ, ਕਿਹਾ ਕਿ ਚਲੋ ਮੈਂ ਤੁਹਾਨੂੰ ਸੋਚ ਕੇ ਦੱਸਾਂਗੀ। ਤੇ ਫਿਰ ਮੈਂ ਅਗਲੇ ਦਿਨ ਫਿਰ ਮੈਂ ਗਈ, ਬਟ ਮੈਨੂੰ ਇਹ ਟੱਕਰੇ ਨਹੀਂ।
ਚੋਰ ਨਾਲੋਂ ਸਾਲੀ ਪੰਡ ਕਾਲੀ, ਰਸ਼ੀ ਕਾਲੀ ਨਹੀਂ ਕਾਲੀ। ਮੈਂ ਦੂਜੇ ਵਿੱਚ ਹੀ ਕਹਿ ਰਿਹਾ, ਮੇਰੀ ਬੋਡੀ ਸ਼ੇਮਿੰਗ ਦਿਖਦੀ ਆ, ਜਦੋਂ ਸਾਲੇ ਇੰਟਰਵਿਊ ਚ ਆਪ ਕਰਦੇ ਉਦੋਂ ਨਹੀਂ ਪਤਾ ਲੱਗਦਾ।
ਤੇ ਵੀਰੇ, ਜਦੋਂ ਤੁਹਾਡੇ ਘਰ ਮਤਲਬ ਕਿ ਇਹ ਗੱਲਾਂ ਹੁੰਦੀਆਂ ਸੀ ਕਿ ਕੁੜੀ ਸੋਹਣੀ ਨਹੀਂ ਹੈਗੀ, ਕਾਲੀ ਆ, ਪਤਲੀ ਆ, ਗਿੱਠੀ ਆ?
ਮੇਰੇ ਕੋਲ ਮਤਲਬ ਮੈਂ ਉਸੇ ਦਿਨ ਹੀ ਪੜ੍ਹੀ ਹੈ।
ਕਿੰਨੀ ਵਧੀਆ ਗੱਲ ਹੈ, ਕਿੱਥੇ ਫੜੀ ਗਈ। ਪਹਿਲਾਂ ਲੋਕੀ ਲੁਕਾਉਂਦੇ ਸੀ, ਹੁਣ ਦੰਦੀਆਂ ਕੱਢ ਕੱਢ ਕੇ ਸੁਣਾਉਂਦੇ ਨੇ। ਇਹ ਦੇਸ਼ ਦਾ ਵਿਕਾਸ ਨਹੀਂ, ਸਤਿਆਨਾਸ਼ ਆ। ਇਹਨਾਂ ਦੀ ਕੋਈ ਵੀ ਇੰਟਰਵਿਊ ਚੈੱਕ ਕਰ ਲਓ, ਮੁੰਡਾ ਵਿਚਾਰਾ ਸ਼ਾਂਤ ਹੀ ਹੁੰਦਾ ਹੈ। ਮਰੇ ਸੱਪ ਗਲੇ ਪਏ ਨੇ ਵਿਚਾਰਿਆਂ ਦੇ, ਕਰਨ ਵੀ ਕੀ ਹੁਣ ਭੁਗਤੋ। ਪਹਿਲਾਂ ਸਾਲੇ ਅੱਖਾਂ ਅੱਖਾਂ ਨਾਲ ਹੀ ਵੈਟ ਕਰਦੇ ਸੀ।
ਪਤਾ ਲੱਗਾ ਨਾ ਜਦੋਂ ਇਹਨਾਂ ਨੂੰ ਮੈਂ ਦੇਖਿਆ ਤੇ ਮੈਨੂੰ ਕੁਝ ਹੋਇਆ, ਫਿਰ ਇਹਨਾਂ ਨੇ ਜਦੋਂ ਨੰਬਰ
ਕੀ ਹੋਇਆ?
ਉਦੋਂ ਤਾਂ ਇਹਨਾਂ ਦੇ ਅਕੋਰਡਿੰਗ ਦਿਲ ਇੱਥੇ ਹੁੰਦਾ।
क्यों डरती हो, दिल नहीं तोड़ूंगा।
ਬਾਅਦ ਚ ਸੰਦ ਨੂੰ ਕੈੜਾ ਕਰਨ ਲਈ ਇਹੋ ਜਿਹੇ ਟਿਊਟੋਰੀਅਲ ਦੇਖਦੇ ਫਿਰਦੇ ਹੁੰਦੇ, ਕਿਉਂਕਿ ਘਰ ਦੀ ਸਿਚੁਏਸ਼ਨ ਕਦੋਂ ਇਹੋ ਜਿਹੀ ਮੈਰਿਜ ਚ ਬਦ ਤੋਂ ਬੱਤਰ ਹੋ ਜਾਂਦੀ ਆ, ਪਤਾ ਨਹੀਂ ਲੱਗਦਾ।
दोस्तों, 4-5 दिन हो गया, हमको दे नहीं रही।
जो तबीयत खराब, आप ही लोग बताइए कैसे हम क्या करें?
ਸੱਚ ਖੱਸੀ ਸਿਚੁਏਸ਼ਨ ਤੋਂ ਜ਼ਿਆਦਾ ਆ। ਕਹਿੰਦੇ Ruksar ਤੇ ਲੱਗੇ ਇਲਜ਼ਾਮ ਤੇ ਮਣੀ ਬਾਈ ਜੀ ਆਟੋ ਵਾਲਾ ਹੋ ਗਿਆ ਖੁਸ਼।
For no reason. And then she got arrested.
ਫਿਦਾ।
I'm just saying. I'm not jealous of her. I just don't like her. That's it.
ਬਈ ਜੀ।
Let's not say this word.
ਦੇਖੋ, ਬੰਦੇ ਆਉਂਦੇ ਜਾਂਦੇ ਰਹਿੰਦੇ ਆ, ਬਟ ਕ੍ਰਿਮੀਨਲ ਨਹੀਂ ਆਉਂਦੇ ਜਾਂਦੇ ਰਹਿੰਦੇ। ਬੰਦੇ ਆਉਂਦੇ ਜਾਂਦੇ ਰਹਿੰਦੇ ਆ।
ਦੇਖ ਦੇਖ ਬੁੱਲਾਂ ਦੀ ਲਾਲੀ ਤੇ ਚਿਹਰੇ ਦਾ ਨੂਰ। ਉਦੋਂ ਤਾਂ ਸਾਲਿਆ ਬੜੀਆਂ ਜੈਕਟਾਂ ਲੈ ਕੇ ਦਿੰਦਾ ਸੀ ਜਿਵੇਂ ਮਾਮੇ ਦੀ ਕੁੜੀ ਹੁੰਦੀ, ਪਰ ਇਹਨਾਂ ਭੁੱਲ ਗਿਆ ਇਹ ਰਿਵਾਜ ਉਹਨਾਂ ਤੇ ਚੱਲਦਾ, ਤੁਹਾਡੇ ਨਹੀਂ। ਵਿਚਾਰੀ ਕੰਧ ਤੇ ਲਿਆ ਲਿਆ ਕੇ ਨਾਮ ਲਾਉਂਦੀ ਰਹੀ।
ਹਾਂਜੀ ਮਾਨੀ, ਮੈਨੂੰ ਲੱਗਦਾ ਉਹ ਪਿੱਛੇ ਦੇ ਵਾਲ ਚੋਟੀ ਪੈਣੀ। ਇਹ ਹੋ ਗਿਆ ਮਾਨੀ, 4 year in a row, so ਉੱਤੇ ਨੈਕਸਟ ਈਅਰ ਦਾ ਜਗ੍ਹਾ ਬਣਾ ਲਓ।
ਤੇ ਇਹ ਪਾ ਰਿਹਾ ਖੁਸ਼ ਹੋ ਕੇ ਹਾਰ ਤੇ ਰਹਿੰਦੇ ਖੁੰਦਿਆਂ ਨਵੀਂ ਰੱਖੀ ਤੋਂ ਵੀ ਪਾਉਣ ਡਿਆ। ਸਾਲਾ ਡੀਲਰਸ਼ਿਪਾਂ ਦਾ ਵੱਖਰਾ ਗੇਮ ਆਫ ਥਰੋਨਸ ਚੱਲਣ ਡਿਆ। ਕਦੇ ਕਿਸੇ ਨਾਲ ਮਿਲ ਕੇ ਕੋਈ ਸਾਜ਼ਿਸ਼ ਕਰਨ ਡਿਆ ਹੁੰਦਾ, ਕਦੇ ਕਿਸੇ ਨਾਲ ਮਿਲ ਕੇ ਕੋਈ ਕਿਸੇ ਨੂੰ ਬੋਲਣ ਡਿਆ ਹੁੰਦਾ, ਕਦੇ ਇੱਧਰ ਚਲ ਜਾਂਦੀ ਹੈ, ਕਦੇ ਕੋਈ ਉਹ ਉੱਧਰ ਚਲ ਜਾਂਦੀ ਹੈ, ਕਦੇ ਇੱਧਰੋਂ ਆ ਕੇ ਵਾਪਸ, ਪਤਾ ਨਹੀਂ ਸਾਲੇ ਕਰੀ ਕੀ ਜਾਂਦੇ ਆ।
ਸੋਹਣਿਓ, ਕਿੱਥੇ ਰਹਿ ਗਏ? You're on bail? You should be in jail.
ਇਹਦੀ ਐਕਸਪਾਇਰੀ ਵੀ 4 ਕੁ ਮਹੀਨੇ ਆ। ਬਾਅਦ 'ਚ ਕਦੇ T tone, B tone, sigma, alpha, ਪਤਾ ਨਹੀਂ ਕਿਸੇ ਕਿਸੇ ਤੁਰੀ ਫਿਰਦੀ ਹੋਣੀ। ਇੱਕ ਪਾਸੇ ਤਾਂ ਭੱਜੀ ਲਾਈਫ ਚ ਕਹਿੰਦੇ ਨੇ ਤੇਰਾ ਬਹਿਜੇ ਬੇੜਾ।
ਦੇਖੋ, ਬੰਦੇ ਆਉਂਦੇ ਜਾਂਦੇ ਰਹਿੰਦੇ ਆ, ਬਟ ਕ੍ਰਿਮੀਨਲ ਨਹੀਂ ਆਉਂਦੇ ਜਾਂਦੇ ਰਹਿੰਦੇ।
ਤੇ ਫੋਨ ਤੇ ਕਹਿੰਦੇ ਨੇ ਮੈਂ ਤੇਰੀ ਤੂੰ ਮੇਰਾ।
But still, बताएं, आइडिया तो दे मुझे।
ਓ ਯਾਰ, ਦੱਸ ਨਾ ਜੇ ਤੂੰ ਤਾਂ ਏਦਾਂ ਹੋ ਗਿਆ ਵੀ ਹੁਣ ਤੂੰ ਡੀਲਰਸ਼ਿਪ ਤੇ ਲੱਗ ਗਈ, ਠੀਕ ਆ, ਓਕੇ, ਤੇ ਦੁਸ਼ਮਣ ਥੋੜਾ ਮੈਂ ਤੇਰਾ।
नहीं तो दुश्मन नहीं, इसीलिए तो मैं फोन चेक किया, अगर दुश्मन होंगे मैं
ਹਾਂ ਤੇ ਫੇਰ, ਹਾਂ ਤੇ ਫੇਰ।
ਤਾਂ ਫਿਰ ਦੱਸ ਦੋ ਕਿਹੜਾ।
ਮਿਲ ਤਾਂ ਸਕਦੇ ਆ ਮੇਰੀ ਜਾਨ, ਇੰਨਾ ਵੀ ਕੁਝ ਨਹੀਂ ਹੋ ਗਿਆ।
ਮੇਰੀ ਜਾਨ।
Seagram music CDs, men will be men.
ਮਾਈ ਜਾਵੇ।
ਬਟ ਲਾਈਵ 'ਚ ਤਾਂ ਮੈਂ ਮੇਰੀ ਜਾਨ ਨਹੀਂ ਹੈ, ਲਾਈਵ 'ਚ ਤਾਂ ਤੁਸੀਂ ਕੁਝ ਹੋਰ ਕਹਿੰਦੇ ਹੋ।
ਨਹੀਂ, ਮਿਲ ਨਹੀਂ ਸਕਦੇ।
कुछ हुआ ही नहीं है, क्या हुआ है?
ਹਾਂ, ਤੇ ਫਿਰ ਮੈਂ ਤਾਂ ਆਪ ਨਹੀਂ ਕਹਿ ਰਿਹਾ ਕੁਝ ਹੋਇਆ।
ਹਾਂ।
ਹਾਂ।
ਕੋਈ ਨਾ, ਮਿਲਦੇ ਆ, ਕਦੋਂ ਮਿਲਣੀ ਆ?
ਐਵੇਂ ਕਮਲੀ ਜੀ ਨਾ ਹੋਵੇ ਤਾਂ ਅਗਲੇ ਦੀ ਰਿਕਾਰਡਿੰਗ ਕਰੀ ਜਾਂਦੀ, ਕੀ ਪਤਾ ਮਿਲ ਕੇ ਉਹਨੇ ਸਿਰਮ ਪੁੱਛਣਾ ਹੋਵੇ ਕਿ ਆਰਡੀਨਰੀ ਦਾ ਵਧੀਆ ਜਾਂ ਫਿਰ ਏਸਪ ਦਾ। ਐਵੇਂ ਨਹੀਂ ਕਿਸੇ ਪੜ੍ਹੇ ਲਿਖੇ ਬੰਦੇ ਬਾਰੇ ਗੱਲ ਸੋਚੀਦਾ। ਮਣੀ ਦੀ ਵੀ ਗਲਤੀ ਕੋਈ ਨਹੀਂ, ਰਨ ਕੂਲੀ ਬਹੁਤ ਆ। ਹੁਣ ਅਗਲੇ ਨੇ ਭਾਰ ਘਟਾਉਣ ਲਈ ਨੇ ਸਪਲੀਮੈਂਟ ਖਾਦੇ ਨੇ, ਕਿਤੇ ਨਾ ਕਿਤੇ ਗਰਮੀ ਤਾਂ ਕੱਢਣੀ ਆ। ਪਰ ਸਭ ਤੋਂ ਵੱਡਾ ਫੁੱਦੂ Ruksar ਦਾ ਵੀਆਈਪੀ ਮੋਟਰ ਵਾਲੇ ਨੇ ਲਾਇਆ। ਜਿਸ ਦਿਨ ਇਲਜ਼ਾਮ ਲੱਗੇ ਸੀ ਉਦੋਂ ਤਾਂ ਬਹੁਤ ਵੱਡੀ ਵੱਡੀ ਸਟੇਟਮੈਂਟਾਂ ਦਿੰਦੇ ਸੀ।
ਹੋਇਆ ਪਾਸਟ 'ਚ ਜਾਂ ਕੱਲ ਹੋਇਆ ਜਾਂ ਪਰਸੋਂ ਹੋਇਆ ਜਾਂ ਕਿਸੇ ਤੇ ਚਾਰजेस ਪਏ ਆ ਬ్రో, ਅਸੀਂ ਉਹਦੇ ਤੇ ਐਪਰੋਪ੍ਰੀਏਟ ਐਕਸ਼ਨ ਲੈ ਰਹੇ ਹਾਂ। ਸਾਨੂੰ ਵੀ ਪਤਾ ਕੀ ਆ ਕ੍ਰਾਈਮ, ਕੀ ਆ ਗਲਤ ਜਾਂ ਸਹੀ ਕੀ ਆ, ਸਾਨੂੰ ਵੀ ਪਤਾ।
ਕਿ ਕ੍ਰਿਮੀਨਲਸ ਹਾਇਰ ਕਰਨ ਵਾਲੇ
ਟ੍ਰੈਂਡ ਤਾਂ ਅਸੀਂ ਸੈੱਟ ਕਰਾਂਗੇ।
ਪਰ ਹੁਣ ਟ੍ਰਿਮ ਲੱਤਾਂ ਦਿਖਾਏ ਬਿਨਾਂ ਗੱਡੀਆਂ ਦੇ ਟ੍ਰਿਮ ਵਿਕਦੇ ਨਹੀਂ ਤੇ ਵਾਪਸ ਲਿਆਂਦੀ ਸੰਟਾ ਕਲੌਸ ਦੀ ਵਰਦੀ ਪਵਾ ਕੇ। ਹੁਣ ਇਹ ਨਾ ਕਹਿ ਦਿਓ ਕਿ ਵੀਡੀਓ ਪੁਰਾਣੀ ਆ, ਜਸ਼ੂ ਦਾ ਬਰਥਡੇ 2 ਕੁ ਦਿਨ ਹੀ ਹੋ ਗਏ ਨਿਕਲਿਆ। ਜਦੋਂ ਹੁਣ ਅਗਲੀ ਨੂੰ ਵਰਤਣਾ ਇਦਾਂ ਤਾਂ ਪ੍ਰੋਸ ਐਂਡ ਕੌਨਸ ਤਾਂ ਝੱਲਣੇ ਪੈਣੇ ਨੇ। ਸਸਤੀਆਂ ਫਿਲਮ ਸਟਾਰਾਂ ਸਾਂਭਣੀਆਂ ਕਦੇ ਸੌਖੀਆਂ ਥੋੜੀ ਆ। ਇੱਧਰ ਸਾਜਿਦ ਖਾਨ ਦੀ ਕਾਸਟਿੰਗ ਕੋਚ ਮੁੱਕਦੀ ਤੇ ਨਾਲ ਦੀ ਨਾਲ ਮਹੇਸ਼ ਭੱਟ ਹੋਰ ਪੈਸੇ ਆਫਰ ਕਰ ਦਿੰਦਾ।
ਡੇਢ ਖੋ ਖੜਾ ਤਰ ਕੰਨ ਸ਼ੌਂਕ ਸ਼ੌਂਕ ਚ।
ਇਹ ਡਿਫੈਂਡਰ ਤਾਂ ਫਿਰਦੀ ਆ ਆਟੋ ਕਾਰਟ ਤੇ, ਤੁਸੀਂ ਦੱਸੋ ਤੁਸੀਂ ਕਿਹੜੀ ਲੈਣੀ ਆ?
ਪਹਿਲਾਂ ਖੁਦ ਰੇਟ ਵਧਾਉਂਦੇ ਨੇ, ਬਾਅਦ ਚ ਅਗਲੀਆਂ ਆ ਐਕਟ ਕਰਦੀਆਂ।
ਮੈਨੂੰ ਪਾਉਣ ਲਈ ਸਭ ਨਾਲੋਂ ਵੱਡੀ ਗੱਲ ਤਾਂ ਬੈਂਕ ਬੈਲੈਂਸ ਹੋਣਾ ਚਾਹੀਦਾ ਕਰੋੜਾਂ ਦੇ ਵਿੱਚ, ਨਾ ਕਿ ਲੱਖਾਂ ਦੇ ਵਿੱਚ।
ਕਰੋੜ ਤੈਨੂੰ ਵਿਤਨਾਮ ਵਾਲੇ ਨੇ ਦਵਾ ਦਈਏ। ਸ਼ਰਮ ਕਰ ਲੈ ਥੋੜੀ, ਜਿਹਦੇ ਪੱਲੇ ਪੈਂਗੇ ਉਹਨੇ ਕਰਿਆ ਬਾਅਦ ਚ ਕਰਨਾ, ਪਹਿਲਾਂ ਵਿੱਚ ਉਹਨੇ ਸੰਦ ਲੱਭਿਆ ਕਰਨੇ, ਕਿਤੇ ਸੈਰ ਸੂਟ ਤੇ ਕੋਈ ਲੱਗਾ ਤੇ ਨਹੀਂ ਰਹਿ ਗਿਆ। ਟੋਕਰਾ ਤਾਂ ਬਹੁਤ ਛੋਟੀ ਚੀਜ਼ ਹੈ, ਟੈਂਕਰ ਨਿਕਲਣਾ ਵਿੱਚੋਂ। ਚਲੋ ਕੋਈ ਤਾਂ ਫਾਇਦਾ ਹੈ, ਘਰ ਦੁੱਧ ਲਵਾਉਣ ਦਾ ਖਰਚਾ ਬਚੂ।
ਕਰੋੜਾਂ ਦੇ ਵਿੱਚ, ਨਾ ਕਿ ਲੱਖਾਂ ਦੇ ਵਿੱਚ।
ਲੇਟ ਹੋ ਗਈ, ਥੋੜੇ ਚਿਰ ਪਹਿਲਾਂ ਦੱਸਦੀ ਤਾਂ ਅਨੰਤ ਅੰਬਾਨੀ ਨਾਲ ਗੱਲ ਕਰ ਲੈਂਦੇ। ਦੋਵੇਂ ਮੱਝ ਤੇ ਝੋਟਾ ਭੈਣ ਚੋਦ ਲੱਗੇ ਰਹਿੰਦੇ ਵਨਤਾਰਾ 'ਚ ਤਾਰੀਆਂ ਲਾਉਣ। ਇਹਦੇ ਨਾਲ ਹੀ ਮੈਂ ਦੱਸਣਾ ਸੀ ਕਿ ਸਾਡੇ ਰੋਸਟ ਸ਼ੋਅ ਦਾ ਅਗਲਾ ਐਪੀਸੋਡ ਦੇ ਜੋ ਵੀ ਫਾਰਮ ਨੇ ਥੱਲੇ ਪਏ ਹੋਏ ਨੇ, ਤਾਂ ਫਾਰਮ ਭਰ ਦਿਓ ਤੇ ਅਗਲੇ ਸ਼ੋਆਂ 'ਚ ਮਿਲਦੇ ਆ ਜ਼ਰੂਰ। ਉਧਰ ਕਹਿੰਦੇ ਆਸਟ੍ਰੇਲੀਆ ਵਾਲਾ ਆਦਿ ਮਾਨਵ ਆਪਣੀ ਵੱਖਰੀ ਡਿਕਸ਼ਨਰੀ ਬਣਾਉਣ ਨੂੰ ਫਿਰਦਾ।
ਬਾਬੇ, ਮੈਂ ਨੋਟਿਸ ਕਰ ਰਿਹਾ ਸੀ ਕਿ ਅੰਗਰੇਜ਼ੀ ਦਾ ਇੱਕ ਸ਼ਬਦ ਆ ਵੀਕਐਂਡ, ਉਹਦਾ ਪੰਜਾਬੀ 'ਚ ਕੋਈ ਸ਼ਬਦ ਨਹੀਂ ਹੈਗਾ। ਤਾਂ ਆਪਾਂ ਨਵਾਂ ਪੰਜਾਬੀ ਦਾ ਸ਼ਬਦ ਕੱਢਿਆ, ਵੀਕਐਂਡ ਦੀ ਜਗ੍ਹਾ ਤੇ ਸ਼ਬਦ ਵਰਤਿਆ ਜਾਵੇ ਹਫਤਾਂਤ। ਹਫਤਾ ਅੰਤ, ਇਹਨੂੰ ਛੋਟਾ ਕੀਤਾ, ਇਹਦਾ ਆਪਾਂ ਬਣਾਤਾ ਹਫਤਾਂਤ। ਕਿ ਮੈਂ ਹਫਤਾਂਤ ਤੇ ਘੁੰਮਣ ਜਾਣਾ, ਮੈਂ ਹਫਤਾਂਤ ਤੇ ਕਿਸੇ ਨੂੰ ਮਿਲਣ ਜਾਣਾ। ਹਫਤਾਂਤ ਪੰਜਾਬੀ ਦੇ ਵਿੱਚ ਸ਼ਨੀਵਾਰ ਐਤਵਾਰ ਨੂੰ ਹਫਤਾਂਤ ਕਿਹਾ ਜਾਂਦਾ। ਹਫਤਾਂਤ, ਹਫਤਾਂਤ।
ਸਾਡਾ ਪੈ ਗਿਆ ਕਲੰਨਾਂ ਨਾਲ ਵਾਹ, ਇਲਾਜ ਦੱਸੋ ਕੀ ਕਰੀਏ?
ਕਿਹਾ ਸੀ ਨਾ ਬਰਫ਼ 'ਚ ਨਾ ਲਾਇਆ ਕਰ ਸਵੇਰੇ ਸਵੇਰੇ ਸਮਾਧੀ, ਪੈ ਗਿਆ ਨਾ ਫਰਕ? ਕਦੇ ਕੰਮ ਤੋਂ ਹਫਤਾ ਦੀ ਛੁੱਟੀ ਨਾ ਮੰਗ ਲਈ, ਬਾਅਦ ਚ ਕਹੇਗਾ ਭੈਣ ਚੋ ਨਵਾਂ ਸਕੇਜੂਲ ਕਿਉਂ ਨਹੀਂ ਭੇਜਦੇ। ਏਦਾਂ ਸ਼ਬਦ ਬਣਾਉਣੇ ਹੋਣ ਤਾਂ 69 ਦਾ ਵੀ ਕੋਈ ਨਹੀਂ ਹੈਗਾ, ਮੂੰਹ ਵੱਟਾ ਲਿਖਾ ਦਈਏ। ਡੋਗੀ ਸਟਾਈਲ ਦਾ ਵੀ ਕੋਈ ਨਹੀਂ ਹੈਗਾ, ਕੁੱਤਾ ਆਸਨ ਪਾ ਦਈਏ। ਐਸ ਹੋਲ ਦਾ ਵੀ ਕੋਈ ਨਹੀਂ ਆ, ਗੁਰਿੰਦਰ ਰਾਏ ਰਖਾ ਦਈਏ। ਸਲਾਹ ਹੈ ਤੈਨੂੰ ਮੇਰੀ, ਇਹ ਸ਼ਬਦ ਨੂੰ ਸ਼ਬਦਕੋਸ਼ ਰੱਖਣ ਲਈ ਘੱਟੋ ਘੱਟ 70 ਦਿਨ ਦਾ ਫਾਸਟ ਰੱਖ, ਬਾਅਦ ਚ ਨਾ ਤੂੰ ਲੱਭੇ ਨਾ ਤੇਰਾ ਹਫਤਾਂਤ।
ਪਾਣੀ ਕੰਢੇ ਵਸਿਆ ਸ਼ਹਿਰ, ਸ਼ਹਿਰ ਦੇ ਵਿੱਚੋਂ ਲੰਘਦੀ ਨਹਿਰ ਤੇ ਇੱਕ ਫੁੱਲਾਂ ਦੀ ਲੇਨ, ਬ੍ਰਿਸਬੇਨ।
ਬ੍ਰਿਸਬੇਨ।
ਸੋਹਣਾ ਮੌਸਮ, ਸੋਹਣੀ ਰੁੱਤ, ਜਿਹੜੀ ਕਲਮ ਫੜੀ ਹੈ ਜਾ ਕੇ ਇਹਨੂੰ ਨਹਿਰ 'ਚ ਸੁੱਟ। ਮਾਨ ਸਾਹਿਬ ਤਾਂ ਹਜੇ ਫਿਰ ਵੀ ਠੀਕ ਨੇ। ਚਲੋ ਇਹਨਾਂ ਤੇ ਫੈਨਸ ਤੇ ਆਈਏ। ਆਪਾਂ ਕੱਲ ਪੋਡਕਾਸਟ ਕੀਤਾ ਜਿਹਦੇ 'ਚ ਆਪਾਂ ਬੋਲਿਆ ਕਿ ਮਾਨ ਸਾਹਿਬ ਨੂੰ ਐਲਵਿਸ਼ ਨਾਲ ਸ਼ੋਅ ਨਹੀਂ ਕਰਨਾ ਚਾਹੀਦਾ।
ਸੱਚੀ ਗੱਲ ਹੈ।
ਕਿੰਨਾ ਲੈਵਲ ਤਗੜਾ ਹੈ Babbu Maan ਦਾ। ਉਹ ਪੋਸਟਰ ਪਾਤਾ, Elvish Yadav ਆ ਰਿਹਾ, ਉੱਥੇ ਨਾਲ Babbu Maan ਉੱਥੇ ਆ ਰਿਹਾ। ਹਾਲਾਂਕਿ Babbu Maan ਫਾਰਮ ਪ੍ਰੋਟੈਸਟ ਸਭ ਤੋਂ ਅੱਗੇ ਸੀਗਾ ਤੇ ਫਾਰਮ ਪ੍ਰੋਟੈਸਟ ਨੂੰ ਇਹੀ ਗਾਲਾਂ ਕੱਢਦਾ ਸੀ Elvish Yadav.
ਬਿਲਕੁਲ ਬਿਲਕੁਲ।
ਪੰਜਾਬੀ ਸਿੰਗਰ ਨਹੀਂ, ਉਹਨੇ ਸਾਰੇ ਪੰਜਾਬੀ ਕਿਸਾਨਾਂ ਨੂੰ ਕਿਹਾ ਸੀ ਉਹਨੇ, ਕਿਸਾਨ ਜਿਹੜੇ ਬੈਠੇ ਨੇ ਆਤੰਕਵਾਦੀ ਨੇ।
ਬਿਲਕੁਲ।
ਹੁਣ ਇਹ ਤਾਂ ਮਰਜ਼ ਆਪਣੇ ਲੋਕਾਂ ਨੂੰ ਸ਼ਰਮ ਚਾਹੀਦੀ ਹੈ। ਅੱਗੇ ਇਹਦੇ ਵਰਗੇ ਇਹਦੇ ਫੈਨ, ਜੇ ਕੱਲੇ ਕੱਲੇ ਕਮੈਂਟ ਦੀ ਫੋਟੋ ਲਾ ਕੇ ਮੈਂ ਵੀਡੀਓ ਬਣਾਉਣ ਲੱਗ ਪਾ ਨਾ ਤਾਂ ਘੰਟੇ ਦੀ ਵੀਡੀਓ ਬਣ ਜਾਣੀ, ਪਰ ਇੱਕ ਅੱਧੇ ਦਾ ਜਵਾਬ ਦੇਣਾ ਤਾਂ ਬਣਦਾ ਹੀ ਆ। ਹਾਂ, Babbu Maan ਨੇ ਸ਼ਹੀਦੀ ਦਿਨਾਂ 'ਚ ਸ਼ੋਅ ਅੱਗੇ ਕੀਤਾ। ਨਾਲੇ ਸ਼ਹੀਦੀ ਦਿਨਾਂ ਦੀ ਡੇਟ ਵੀ ਲੋਕਾਂ ਨੂੰ ਯਾਰ ਨਵੀਂ ਨਵੀਂ ਪਤਾ ਲੱਗਣੀ ਸ਼ੁਰੂ ਹੋਈ ਆ, ਜਾਨ ਨੂੰ ਨਵੀਂ ਜੰਤਰੀ ਲੱਭੀ। ਉਦੋਂ ਨਹੀਂ ਸੀ ਪਤਾ ਜਦੋਂ ਸ਼ੋਅ ਅਨਾਉਂਸ ਕੀਤਾ। ਸਿੱਧਾ ਕਹੋ ਨਾ ਟਿਕਟਾਂ ਨਹੀਂ ਵਿਕੀਆਂ, ਫਿਰ ਸ਼ੋਅ ਅੱਗੇ ਕਰਨਾ ਪਿਆ, ਐਲਵਿਸ਼ ਨੂੰ ਵੀ ਐਡ ਕਰਨਾ ਪਿਆ, ਫਿਰ ਸੋਚਿਆ ਸ਼ਾਇਦ ਟਿਕਟਾਂ ਵਿਕੀ ਜਾਣ। ਅੱਜ ਕੱਲ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕੀ ਨੇ ਫੁੱਦੂ ਨਹੀਂ ਰਹੇ। ਜਿੰਨਾ ਜ਼ੋਰ ਕਮੈਂਟਾਂ 'ਚ ਲਾਇਆ, ਜਾ ਕੇ ਉਹਦੀ ਟਿਕਟਾਂ ਹੀ ਖਰੀਦ ਲਓ। ਘੱਟੋ ਘੱਟ ਅਗਲੇ ਦਾ ਸ਼ੋਅ ਤਾਂ ਭਰਿਆ, ਐਵੇਂ ਬਹਾਨੇ ਨਾ ਲਾਉਣੇ ਪੈਣ।
ਕਮੈਂਟਾਂ 'ਚ ਜ਼ੋਰ ਲਾਉਣ ਤੋਂ ਚੰਗਾ ਇੱਥੇ ਜ਼ੋਰ ਲਾ ਲਓ। ਆਹ ਦੇਖੋ, ਜਿੰਨੀਆਂ ਮਰਜ਼ੀ ਲੈ ਲਓ, ਜਿਹੜੇ ਮਰਜ਼ੀ ਦੀ ਲੈ ਲਓ, ਸਾਰੀਆਂ ਖਾਲੀ ਪਈਆਂ ਨੇ।
ਅਸੀਂ ਵੀਡੀਓ 'ਚ Babbu Maan ਬਾਰੇ ਇੱਕ ਵਰਡ ਨਹੀਂ ਬੋਲਿਆ, ਪਰ ਇਹੋ ਜਿਹੇ ਉਹਨਾਂ ਦੇ ਫੈਨ, ਮੈਂ ਕਹੂੰਗਾ ਟੌਕਸਿਕ ਫੈਨ, ਸਾਲੇ ਸਾਨੂੰ ਦੋਗਲੇ ਦੱਸਦੇ ਨੇ। ਹੁਣ ਜੇ ਦੋਗਲੇ ਦੀ ਗੱਲ ਆਈ ਹੈ ਤਾਂ ਸੁਣ ਕੇ ਜਾਇਓ। ਹੁਣ ਵਿਚਾਰਾ ਫੇਕ ਆਈਡੀਆਂ ਬਣਾ ਕੇ ਫੇਕ ਕਮੈਂਟ ਕਰਨ ਵਾਲੇ ਮਾਨ ਸਾਹਿਬ ਕੋਲ ਆਪਣੀ ਭੈਣ ਭੇਜ ਸਕਦੇ ਨੇ, ਵੇਟ ਕਰਨ ਡਿਆ ਖੇਤਾਂ 'ਚ। ਓ ਰੁਕੋ ਰੁਕੋ ਮਾਨ ਸਾਹਿਬ, ਪੰਜਾਬ ਦੇ ਕਲਚਰ ਨੂੰ ਇਦਾਂ ਨਾ ਚੂਸੋ। ਕਦੇ ਪਖੰਡੀ ਡੇਰਿਆਂ ਦੇ ਖਿਲਾਫ ਬੋਲਣਾ ਤੇ ਬਾਅਦ 'ਚ ਉਹੀ ਪਖੰਡੀ ਡੇਰੇ ਚਲਾਉਣ ਵਾਲਿਆਂ ਦੇ, ਉਹੀ ਪਖੰਡ ਫੈਲਾਉਣ ਵਾਲਿਆਂ ਦੇ ਨੋਟਾਂ ਦੀ ਵਰਖਾ ਤੇ ਅੱਗੇ ਨੱਚਣਾ ਵੀ।
ਵੈਸੇ ਯਾਰ ਤੁਸੀਂ ਗਾ ਰਹੇ ਸੀ ਕਿ ਤੁਸੀਂ
ਚੱਕ ਲੋ। ਕੋਈ ਨਹੀਂ, ਕੋਈ ਨਹੀਂ, ਸਾਰੇ ਇਹ ਇੱਧਰ ਭਗਤੀ ਵਾਲਾ, ਇੱਧਰ ਦਾਰੂ ਵਾਲਾ ਹੈ।
ਸਾਈਕਲ 1 ਮਾਨ ਸਾਹਿਬ 0। ਇੱਕ ਪਾਸੇ ਤਾਂ ਸਭ ਨੂੰ ਪਿਆਰ ਨਾਲ ਬੁਲਾਉਂਦੇ ਨਾਟਕ ਕਰਨਾ,
ਮੈਂ ਤਾਂ ਸਾਰਿਆਂ ਨੂੰ ਪਿਆਰ ਕਰਦਾ, ਕੋਈ ਸਭ ਚੰਗੇ ਆ, ਮੇਰੇ ਤੋਂ ਤਾਂ ਸਾਰੇ ਚੰਗੇ ਆ।
ਤੇ ਬਾਅਦ 'ਚ ਆਪਣੇ ਖਾਸ ਦੋਸਤ ਕੋਈ ਇਹੋ ਜਿਹੀਆਂ ਸਟੇਟਮੈਂਟ ਦਵਾਉਣੀਆਂ।
ਸਿੱਧਾ ਨਾਂ ਲੈ ਕੇ ਦੱਸੇ ਨਾ ਫਿਰ ਦੱਸੀ ਸੀ ਕੌਣ ਆ। ਜਦ ਅਸੀਂ ਉਹਨਾਂ ਪਿੱਛੇ ਐਮਐਲਏ ਮਾਰ ਸਕਦਾ, ਤੂੰ ਆਪ ਹੀ ਸੋਚ ਲੈ ਫਿਰ ਕੌਣ ਅਸੀਂ।
ਸਾਈਕਲ 2 ਮਾਨ ਸਾਹਿਬ 0। ਸਟੇਜ ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਰਿਆਂ ਨੂੰ ਰਿਪਲਾਈ ਕਰਨੇ।
ਗੋਲ ਗਲੇ ਦੀ ਟੀ-ਸ਼ਰਟ ਦੇ ਨਾਲ ਪੱਗ ਨਹੀਂ ਬੰਨੀ ਦੀ। ਆਵਾਜ਼ ਆ ਸੀਡੀ ਲਾ ਕੇ ਯੋ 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 ਵਿੱਚ ਆ ਕੇ ਸਾਰੇ ਕਰੋ ਯੋ ਯੋ, ਗਾਉਣ ਵਾਲੇ ਨੂੰ ਪਿੱਛੇ ਬੈਕ ਤੇ ਦਿਖਾਓ।
ਤੇ ਬਾਅਦ ਚ ਆਪ ਹੀ ਸੰਤ ਬਣ ਜਾਣਾ।
ਅੱਜ ਕੱਲ ਰਿਵਾਜ ਚੱਲੇ ਇੱਕ ਦੂਜੇ ਨੂੰ ਨਿੰਦਣ ਦਾ, ਭੰਡਣ ਦਾ। ਇਹ ਤੋਂ ਪਹਿਲਾਂ ਪੂਰਾ ਨਾ ਆਰਟਿਸਟ ਨਾਲ ਉਹਨਾਂ 'ਚ ਬਹੁਤ ਪਿਆਰ ਸਤਿਕਾਰ ਅੱਜ ਵੀ।
ਸਾਈਕਲ 3 ਮਾਨ ਸਾਹਿਬ 0। ਪਹਿਲਾਂ ਸ਼ਹੀਦੀ ਦਿਹਾੜਿਆਂ ਦਾ ਕੋਈ ਚੇਤਾ ਨਹੀਂ ਹੋਣਾ, ਸ਼ੋਅ ਨੂੰ 24 ਤਰੀਕ ਨੂੰ ਪ੍ਰਮੋਟ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। 24 ਦਸੰਬਰ, ਜਿਮਖਾਨਾ ਕਲੱਬ।
ਤੇ ਬਾਅਦ ਵਿੱਚ
ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। ਇਹ ਸ਼ਹੀਦੀ ਦਿਹਾੜੇ ਚੱਲਦੇ ਆ, ਇਸ ਕਰਕੇ ਜਿਹੜਾ ਪ੍ਰੋਗਰਾਮ 24 ਨੂੰ ਗੁੜਗਾਵਾਂ ਸੀ ਉਹ ਹੁਣ 18 ਜਨਵਰੀ ਤੋਂ ਹੋ ਗਿਆ।
ਸਾਈਕਲ 4 ਮਾਨ ਸਾਹਿਬ 0। ਬਾਲੀਵੁੱਡ ਕੀ ਚੀਜ਼ ਆ?
ਭਾਜੀ, ਕੋਈ ਬਾਲੀਵੁੱਡ 'ਚ ਤੁਹਾਡਾ ਕੋਈ ਪ੍ਰੋਜੈਕਟ?
ਨਹੀਂ, ਬਾਲੀਵੁੱਡ ਪਤਾ ਨਹੀਂ ਬਾਲੀਵੁੱਡ ਨੂੰ ਤੁਸੀਂ ਐਡਾ ਮੁੱਦਾ ਕਿਉਂ ਬਣਾਇਆ। ਬਾਲੀਵੁੱਡ ਕੀ ਹੈ? ਬੰਬੇ ਇੱਕ ਸ਼ਹਿਰ ਹੈ, ਉੱਥੇ ਫਿਲਮਾਂ ਬਣਦੀਆਂ।
ਤੇ ਬਾਅਦ ਚ ਬਾਲੀਵੁੱਡ ਚ ਐਂਟਰੀ ਮਾਰਨ ਨੂੰ ਬਾਰ-ਬਾਰ ਟਰਾਈ ਕਰਨਾ, ਮਤਲਬ ਕਿ ਨਾਕਾਮ ਕੋਸ਼ਿਸ਼ ਕਰਨੀ।
हमारी ऑडियंस से अपनी फिल्म के बारे में जो रिलीज होने वाली है।
ਸਾਈਕਲ 5, ਮਾਨ ਸਾਹਿਬ 0। ਅੰਬਾਨੀਆਂ ਦੇ ਖਿਲਾਫ ਫਾਰਮ ਟੈਸਟ ਸਭ ਕੁਝ ਬੋਲਣਾ ਤੇ ਬਾਅਦ ਚ ਆਪਣੇ ਗਾਣੇ ਜੀਓ ਸਾਵਨ ਤੇ ਦੇਣੇ।
ਭਾਜੀ, ਇਹ ਗਾਣਾ ਟੀ ਸੀਰੀਜ਼ ਦਾ ਵਾ।
ਅੱਛਾ, ਆ ਬਾਹਰਲੀ ਕੰਪਨੀ ਦਾ ਹੈ।
ਭਾਜੀ, ਆ ਵੀ ਤਾਂ ਕੰਪਨੀ ਦਾ।
ਅੱਛਾ, ਆ ਸਾਗਾ ਹਿੱਟ ਦਾ ਹੈ। ਇਦਾਂ ਮੈਂ ਚੱਲਦਾ ਰਿਹਾ ਤੇ ਸਾਈਕਲ ਨੇ ਪਤਾ ਨਹੀਂ ਕਦੋਂ ਹਾਫ ਸੈਂਚਰੀ ਮਾਰ ਜਾਣੀ। ਇਹਨਾਂ ਤਾਂ ਮਾਨ ਸਾਹਿਬ ਖੁਦ ਟੌਕਸਿਕ ਨਹੀਂ ਹੈਗੇ ਜਿੰਨੇ ਉਹਦੇ ਫੈਨ ਪੇਜ ਆ। ਸਿੱਧੂ ਮੂਸੇ ਵਾਲੇ ਨਾਲ ਮੈਂ ਗੱਲ ਜੋੜਨਾ ਨਹੀਂ ਚਾਹੁੰਦਾ, ਪਰ ਉਹਦੀ ਇਨਵੈਸਟੀਗੇਸ਼ਨ ਵੀ Babbu Maan ਤੱਕ ਨਹੀਂ ਜਾਣੀ ਸੀ। ਇਹ ਤਾਂ ਫੈਨ ਹੀ ਨੇ ਜੋ ਇਦਾਂ ਲਾਈਨਾਂ ਲਿਖ ਲਿਖ ਕੇ ਥੱਲੇ ਪਾਉਂਦੇ। ਜਿਹੜੇ ਗਰੁੱਪ ਸਟਾਰਟਿੰਗ 'ਚ ਖੁਦ ਦੂਜੇ ਸਿੰਗਰਾਂ ਨੂੰ ਨਿੰਦਣ ਲਈ ਬਣਾਇਆ ਸੀ, ਹੁਣ ਉਹੀ ਆਪਣਾ ਸਤਿਆਨਾਸ਼ ਕਰੀ ਜਾਂਦੇ। ਸੋ ਇਹੀ ਸਲਾਹ ਕਿ ਸੋਸ਼ਲ ਮੀਡੀਆ ਤੇ ਪਹਿਲਾਂ ਵਾਲੇ ਜ਼ਮਾਨੇ ਅੱਗੇ ਜੈਨ ਜੀ ਆਡੀਅੰਸ ਸਭ ਦੇਖਦੀ ਆ, ਪਰਖਦੀ ਆ ਤੇ ਫਿਰ ਰਿਐਕਟ ਕਰਦੀ ਆ। ਬਹੁਤ ਵਧੀਆ ਕੰਮ ਵੀ ਕੀਤੇ ਨੇ ਮਾਨ ਸਾਹਿਬ ਨੇ, ਪਰ ਜਿਹੜੀ ਗੱਲ ਗਲਤ ਆ ਉਹਨੂੰ ਗਲਤ ਕਹਿਣਾ ਵੀ ਸਿੱਖੋ। ਐਲਵਿਸ਼ ਵਾਲੀ ਗੱਲ ਗਲਤ ਆ ਤਾਂ ਗਲਤ ਹੈ, ਭਾਵੇਂ ਜਿੰਨੇ ਮਰਜ਼ੀ ਫੈਨ ਪੇਜ ਹੋਣ, ਇਹ ਗੱਲ ਨੂੰ ਸਮਝਣ। ਤੇ ਏਡਾ ਵੀ ਐਲਵਿਸ਼ ਦਾ ਲੈਵਲ ਉੱਤੇ ਨਹੀਂ ਤੇ ਮਾਨ ਸਾਹਿਬ ਦਾ ਇੰਨਾ ਵੀ ਥੱਲੇ ਨਹੀਂ ਕਿ ਜੇ ਮਾਨ ਸਾਹਿਬ ਕਹੇ ਕਿ ਨਹੀਂ, ਕਲੱਬ ਵਾਲੇ ਜਿਨ੍ਹਾਂ ਨੇ ਵੀ ਸ਼ੋਅ ਕਰਾਇਆ, ਕੰਪਨੀ ਵਾਲੇ ਜਿਨ੍ਹਾਂ ਨੇ ਸ਼ੋਅ ਕਰਾਇਆ ਕਿ ਨਹੀਂ ਨਹੀਂ, ਇਹ ਬੰਦੇ ਨਾਲ ਮੈਂ ਸਟੇਜ ਸ਼ੇਅਰ ਨਹੀਂ ਕਰਨੀ ਜਾਂ ਆਹ ਬੰਦੇ ਨਾਲ ਮੈਂ ਪੋਸਟਰ ਸ਼ੇਅਰ ਨਹੀਂ ਕਰਨਾ, ਤਾਂ ਮਾਨ ਸਾਹਿਬ ਦੀ ਗੱਲ ਨਾ ਮੰਨਣ। ਉਹ ਤਾਂ ਸਾਲੇ ਇੰਨੀ ਹਵਾ ਚ ਹੈ ਕਿ ਉਹਨੇ ਆਪਣੀ ਸ਼ੋਅ ਦੀ ਰੀਲ 'ਚ ਕਿਤੇ ਨਾਮ ਹੀ ਨਹੀਂ ਲਿਆ।
राम राम भाई सभी को, मैं हूं आपका अपना Elvish Yadav और मैं आ रहा हूं आपके शहर, यानी कि खुद का मेरा शहर भाई गुड़गांव, हुड्डा जिम खाना क्लब, सेक्टर 29। डेट है 18 जनवरी और सारे भाई मिलेंगे अपने, बढ़िया शाम को प्रोग्राम सेट करेंगे। तो जल्दी से अपने पासेस ले लो और event managed by F5 entertainment.
ਹੁਣ ਕਿਤੇ ਨਾ ਫਰਕ ਪੈਣ ਵਾਲਾ ਵਕੀਲ ਬਿਠਾ ਕੇ ਵੀਡੀਓ ਤੇ ਕੋਈ ਚੱਕਰ ਨਾ ਪਾ ਦੇ।
ਅੱਜ ਤੋਂ ਬਾਅਦ ਕੋਈ ਵੀ ਚੈਨਲ ਜਾਂ ਵਿਅਕਤੀ ਜੇ ਕੋਈ Babbu Maan ਸਾਹਿਬ ਬਾਰੇ ਕੋਈ ਵੀਡੀਓ ਕੋਈ ਵੀ ਕਿਸੇ ਸੋਸ਼ਲ ਮੀਡੀਆ ਤੇ ਜਾਂ ਨੈਟ ਤੇ ਕਿਤੇ ਵੀ ਪਾਣਗੇ, I have clear instruction ਕਿ ਜੀ ਮੈਂ ਉਹਨਾਂ ਦੇ ਖਿਲਾਫ ਸਿੱਧੀ ਜੋ ਬਣਦੀ ਕਾਰਵਾਈ ਹੈ।
ਮੈਂ ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਸੂਚਨਾ ਸਾਂਝੀ ਕਰਨ ਜਾ ਰਿਹਾ। ਬਾਈ ਬੱਬੂ ਮਾਨ ਵੱਲੋਂ ਸਾਡੀ ਲੀਗਲ ਟੀਮ ਨੂੰ ਇੰਗੇਜ ਕੀਤਾ ਗਿਆ ਵਿਦ ਰਿਗਾਰਡ ਟੂ ਜਿਹੜੇ ਉਹਨਾਂ ਦੀ ਇਮੇਜ ਨੂੰ ਡਿਫੇਮ ਕੀਤਾ ਜਾ ਰਿਹਾ ਹੈ, ਟਾਰਨਿਸ਼ ਕੀਤਾ ਜਾ ਰਿਹਾ ਹੈ ਕੁਝ ਕੁ ਸ਼ਰਾਰਤੀ ਵਿਅਕਤੀਆਂ ਵੱਲੋਂ, ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ।
ये है आम जिंदगी।
ਜੀ ਮਾਨ ਸਾਹਿਬ, ਤੁਹਾਡੀ ਆਪਣੀ ਆਲੋਚਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
I don't care bro, ਪਰਵਾਹ ਹੀ ਕੋਈ ਨਹੀਂ, ਆਪਣੇ ਆਪ ਚ ਰਹੋ। ਦੇਖੋ, ਮੈਂ ਤੁਹਾਨੂੰ ਕੁਝ ਨਹੀਂ ਕਹਿ ਰਿਹਾ, ਤੁਸੀਂ ਮੈਨੂੰ ਨਹੀਂ ਕੁਝ ਕਹਿ ਰਹੇ। ਜੇ ਤੁਹਾਨੂੰ ਗਾਉਣ ਦਾ ਅਧਿਕਾਰ ਹੈ ਤਾਂ ਮੈਂ ਜੇ ਨਹੀਂ ਸੁਣਨਾ ਚਾਹੁੰਦਾ, it's okay.
ये है मेंटोस जिंदगी।
ਸਾਈਕਲ ਦਾ ਇੱਕ ਹੋਰ ਪੁਆਇੰਟ ਵੱਧ ਗਿਆ। ਗਾਣੇ ਸਭ ਦੇ ਸੁਣੋ ਪਰ ਅੰਧ ਭਗਤ ਨਾ ਬਣੋ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਬੋਲੋ। ਕਿਸੇ ਸਿੰਗਰ ਨੇ ਕੁਝ ਨਹੀਂ ਦੇਣਾ, ਪੜ੍ਹਾਈ ਲਿਖਾਈ ਤੇ ਧਿਆਨ ਦੇ ਲਓ ਥੋੜਾ। ਐਵੇਂ ਨਹੀਂ ਫਰੈਸ਼ ਵਾਲੇ ਦਿੰਦੇ ਖੱਟਾ ਮਿੱਠਾ ਤੇ ਕੋੜਾ ਲੋੜਾ। ਚਲੋ ਜੀ, ਅੱਜ ਦੀ ਵੀਡੀਓ ਚ ਇੰਨਾ ਹੀ। ਕਿਵੇਂ ਲੱਗੀ ਤੁਹਾਨੂੰ ਵੀਡੀਓ, ਪਲੀਜ਼ ਮੈਨੂੰ ਕਮੈਂਟਾਂ 'ਚ ਦੱਸ ਦਿਓ ਤੇ ਵੀਡੀਓ ਲੈ ਕੇ ਰੱਖਦੇ ਜੀ 19,500 ਲਾਈਕ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ share. Bye bye, take care.